Hello friends, welcome to my YouTube channel Punjab Lajawab. ਮੈਂ ਆਪ ਜੀ ਦਾ ਦੋਸਤ ਦੀਵਾਨ ਚੰਦ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। ਦੋਸਤੋ, ਅੱਜ ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਔਰ ਅੱਜ ਦੀ ਜੋ ਵੀਡੀਓ ਹੈ, ਚੰਡੀਗੜ੍ਹ ਸੈਕਟਰ 33 ਟੈਰਿਸ ਗਾਰਡਨ, ਜਿੱਥੇ ਕਿ ਗੁਲਦਾਉਦੀ ਫੁੱਲਾਂ ਦਾ ਮੇਲਾ ਲੱਗਿਆ ਹੋਇਆ ਹੈ। ਤੋ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਰੰਗ ਬਰੰਗੇ ਫੁੱਲ ਦੇਖ ਸਕਾਂਗੇ ਔਰ ਮੇਰੀ ਇਹ ਕੋਸ਼ਿਸ਼ ਹੈ ਕਿ ਤੁਹਾਨੂੰ ਔਰ ਜਿਸ ਵੀ ਪ੍ਰਕਾਰ ਦੇ ਫੁੱਲ ਇੱਥੇ ਲਗਾਏ ਗਏ ਆ, ਘੱਟੋ ਘੱਟ 260 ਵੈਰਾਈਟੀਆਂ ਦੇ ਫੁੱਲ ਇੱਥੇ ਲੱਗੇ ਹੋਏ ਆ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਫੁੱਲਾਂ ਨੂੰ ਦੇਖ ਕੇ ਆਪਣਾ ਖੁਸ਼ੀ ਜ਼ਰੂਰ ਮਹਿਸੂਸ ਕਰੋਗੇ।
ਬੀਨਾਂ ਵੱਜਦੀਆਂ ਕਿੱਥੇ ਆ, ਬੀਨਾਂ ਵੱਜਦੀਆਂ ਕਿੱਥੇ ਆ। ਆ ਗਿਆ ਡੀਜੇ ਵਾਲਾ ਜ਼ਮਾਨਾ, ਬੀਨਾਂ ਵੱਜਦੀਆਂ ਕਿੱਥੇ ਆ। ਆ ਗਿਆ ਡੀਜੇ ਵਾਲਾ ਜ਼ਮਾਨਾ, ਬੀਨਾਂ ਵੱਜਦੀਆਂ ਕਿੱਥੇ ਆ। ਪਹਿਲਾਂ ਵਰਗੀਆਂ ਯਾਰ ਮਹਿਫਲਾਂ ਸਜਦੀਆਂ ਕਿੱਥੇ ਆ। ਪਹਿਲਾਂ ਵਰਗੀਆਂ ਯਾਰ ਮਹਿਫਲਾਂ ਸਜਦੀਆਂ ਕਿੱਥੇ ਆ। ਆ ਗਿਆ ਡੀਜੇ ਵਾਲਾ ਜ਼ਮਾਨਾ, ਬੀਨਾਂ ਵੱਜਦੀਆਂ ਕਿੱਥੇ ਆ। ਹਾਈ ਫਾਈ ਡੀਜੇ ਵਾਲਾ ਜ਼ਮਾਨਾ, ਬੀਨਾਂ ਵੱਜਦੀਆਂ ਕਿੱਥੇ ਆ।
ਦੋਸਤੋ, ਇਹ ਗੁਲਦਾਉਦੀ ਫੁੱਲਾਂ ਦਾ show, ਜਿਸ ਨੂੰ ਅਸੀਂ ਅੰਗਰੇਜ਼ੀ ਵਿੱਚ chrysanthemum show ਵੀ ਕਹਿੰਦੇ ਹਾਂ, ਮਿਉਂਸਪਲ ਕਾਰਪੋਰੇਸ਼ਨ Chandigarh ਦੁਆਰਾ ਹਰ ਸਾਲ ਦਿਸੰਬਰ ਦੇ ਮਹੀਨੇ ਵਿੱਚ ਲਗਾਇਆ ਜਾਂਦਾ ਹੈ। ਇੱਥੇ ਇਹ ਵਰਣਨਯੋਗ ਹੈ ਕਿ ਚੰਡੀਗੜ੍ਹ ਕਾਰਪੋਰੇਸ਼ਨ ਪਿਛਲੇ 3 ਦਹਾਕਿਆਂ ਤੋਂ ਵੀ ਵੱਧ ਸਮੇਂ ਤੋਂ ਇਹ ਫੁੱਲਾਂ ਦਾ show ਲਗਾਤਾਰ ਲਗਾ ਰਹੀ ਹੈ। ਇਹ 38ਵਾਂ ਗੁਲਦਾਉਦੀ show ਹੈ ਜੋ ਕਿ 19 ਦਿਸੰਬਰ ਤੋਂ 21 ਦਿਸੰਬਰ,2025 ਤੱਕ 3 ਦਿਨਾਂ ਲਈ ਲਗਾਇਆ ਗਿਆ ਹੈ। ਇਸ ਗੁਲਦਾਉਦੀ show ਦਾ ਉਦਘਾਟਨ ਪੰਜਾਬ ਦੇ ਗਵਰਨਰ ਅਤੇ UT Chandigarh ਦੇ ਐਡਮਿਨਿਸਟ੍ਰੇਟਰ ਮਾਨਯੋਗ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਵੱਲੋਂ ਕੀਤਾ ਗਿਆ।
ਦੋਸਤੋ, ਗੁਲਦਾਉਦੀ ਫੁੱਲਾਂ ਦੀ ਇਸ ਖੂਬਸੂਰਤ ਪ੍ਰਦਰਸ਼ਨੀ ਵਿੱਚ ਅਸੀਂ 250 ਤੋਂ ਵੀ ਵੱਧ ਵੈਰਾਈਟੀ ਦੇ ਫੁੱਲਾਂ ਦਾ ਨਜ਼ਾਰਾ ਦੇਖ ਰਹੇ ਹਾਂ। ਇਹ ਸਾਰੇ ਫੁੱਲ ਚੰਡੀਗੜ੍ਹ ਦੇ ਵੱਖ-ਵੱਖ ਅਦਾਰਿਆਂ ਅਤੇ ਮੁੱਖ ਤੌਰ ਤੇ ਚੰਡੀਗੜ੍ਹ ਮਿਉਂਸਪਲ ਕਾਰਪੋਰੇਸ਼ਨ ਦੁਆਰਾ ਪ੍ਰਦਰਸ਼ਿਤ ਕੀਤੇ ਜਾਂਦੇ ਹਨ ਅਤੇ ਇਹਨਾਂ ਦੀ ਸੁੰਦਰਤਾ ਦੇ ਆਧਾਰ ਤੇ ਜੇਤੂ ਟੀਮਾਂ ਨੂੰ ਇਨਾਮ ਵੀ ਦਿੱਤੇ ਜਾਂਦੇ ਹਨ। ਦੋਸਤੋ, ਤੁਸੀਂ ਇਸ ਵੀਡੀਓ ਰਾਹੀਂ ਦੇਖ ਹੀ ਰਹੇ ਹੋ ਕਿ ਸਾਰੇ ਹੀ ਫੁੱਲਾਂ ਨੂੰ ਕਿੰਨੇ ਵਧੀਆ ਢੰਗ ਨਾਲ ਸਿਸਟਮੈਟਿਕਲੀ ਪ੍ਰਦਰਸ਼ਿਤ ਕੀਤਾ ਗਿਆ ਹੈ। ਇਸ ਦੇ ਨਾਲ ਹੀ ਬਾਕੀ ਸ਼ੋਅ ਦਾ ਪ੍ਰਬੰਧ ਵੀ ਬਹੁਤ ਹੀ ਸੁਚੱਜੇ ਢੰਗ ਨਾਲ ਕੀਤਾ ਗਿਆ ਹੈ। ਦੋਸਤੋ, ਇਹਨਾਂ ਫੁੱਲਾਂ ਦੀ ਖੂਬਸੂਰਤੀ ਨੂੰ ਦੇਖ ਕੇ ਇਹ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਇਹ ਫੁੱਲ ਆਪਣੀ ਛੋਟੀ ਜਿਹੀ ਜ਼ਿੰਦਗੀ ਵਿੱਚ ਵੀ ਇਨਸਾਨ ਨੂੰ ਕਿੰਨੀਆਂ ਖੁਸ਼ੀਆਂ ਤੇ ਮੁਸਕਰਾਹਟ ਦੇ ਕੇ ਜਾਂਦੇ ਹਨ। ਪਰੰਤੂ ਦੂਜੇ ਪਾਸੇ ਇੱਕ ਇਨਸਾਨ ਨੂੰ ਦੇਖ ਲਓ, ਕਿਵੇਂ ਆਪਣੀ ਇੰਨੀ ਲੰਬੀ ਉਮਰ ਸ਼ਿਕਵੇ, ਸ਼ਿਕਾਇਤਾਂ ਅਤੇ ਲੜਾਈ ਝਗੜਿਆਂ ਵਿੱਚ ਹੀ ਗੁਜ਼ਾਰ ਕੇ ਚਲਾ ਜਾਂਦਾ ਹੈ। ਇਹਨਾਂ ਫੁੱਲਾਂ ਤੋਂ ਅਸੀਂ ਆਪਣੀ ਜ਼ਿੰਦਗੀ ਲਈ ਜ਼ਰੂਰ ਕੁਝ ਨਾ ਕੁਝ ਸੇਧ ਲੈ ਸਕਦੇ ਹਾਂ।
ਤਰਸੇ ਮਨ ਵੇਖਣ ਲਈ ਬਜ਼ੁਰਗਾਂ ਦੀਆਂ ਕਲੋਲਾਂ ਨੂੰ, ਤੁਰਲੇ ਵਾਲੀਆਂ ਪੱਗਾਂ ਲੱਗੀਆਂ ਲੜੀਆਂ ਢੋਲਾਂ ਨੂੰ। ਤਰਸੇ ਮਨ ਵੇਖਣ ਲਈ ਬਜ਼ੁਰਗਾਂ ਦੀਆਂ ਕਲੋਲਾਂ ਨੂੰ, ਤੁਰਲੇ ਵਾਲੀਆਂ ਪੱਗਾਂ ਲੱਗੀਆਂ ਲੜੀਆਂ ਢੋਲਾਂ ਨੂੰ। ਜੰਜ ਘਰਾਂ ਵਿੱਚ ਮੰਜੇ ਰੌਣਕਾਂ ਲੱਗਦੀਆਂ ਕਿੱਥੇ ਆਓ, ਜੰਜ ਘਰਾਂ ਵਿੱਚ ਮੰਜੇ ਰੌਣਕਾਂ ਲੱਗਦੀਆਂ ਕਿੱਥੇ ਆ। ਗਿਆ ਡੀਜੇ ਵਾਲਾ ਜ਼ਮਾਨਾ, ਨਾ ਵੱਜਦੀਆਂ ਕਿੱਥੇ ਆ। ਹਾਈ ਫਾਈ ਡੀਜੇ ਵਾਲਾ ਜ਼ਮਾਨਾ, ਬੀਨਾਂ ਵੱਜਦੀਆਂ ਕਿੱਥੇ ਆ।
ਦੋਸਤੋ, ਫੁੱਲਾਂ ਦੀ ਇਸ ਖੂਬਸੂਰਤ ਪ੍ਰਦਰਸ਼ਨੀ ਦੌਰਾਨ ਚੰਡੀਗੜ੍ਹ ਮਿਉਂਸਪਲ ਕਾਰਪੋਰੇਸ਼ਨ ਵੱਲੋਂ ਇੱਕ ਸੱਭਿਆਚਾਰਕ ਪ੍ਰੋਗਰਾਮ ਵੀ ਆਯੋਜਿਤ ਕੀਤਾ ਗਿਆ ਹੈ। ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਲੋਕ ਭਾਰੀ ਗਿਣਤੀ ਵਿੱਚ ਪਰਿਵਾਰ ਸਮੇਤ ਇਸ ਸ਼ੋਅ ਨੂੰ ਦੇਖਣ ਵਾਸਤੇ ਆਏ ਹੋਏ ਹਨ। ਇਸ ਸ਼ੋਅ ਵਿੱਚ ਆਉਣ ਵਾਲੇ ਲੋਕਾਂ ਦੀ ਸਹੂਲਤ ਲਈ ਜਲਪਾਨ ਦੇ ਸਟਾਲ ਵੀ ਲਗਾਏ ਗਏ ਹਨ। ਇਸ ਸ਼ੋਅ ਵਿੱਚ ਹਰ ਜਗ੍ਹਾ ਸਾਫ਼ ਸਫਾਈ ਦਾ ਪ੍ਰਬੰਧ ਵੀ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ ਹੈ।
ਵੀਡੀਓ ਵਿੱਚ ਦੇਖ ਰਹੇ ਹਾਂ ਕਿ ਛੋਟੇ ਬੱਚਿਆਂ ਲਈ ਖੇਡਾਂ ਦਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਹੈ, ਜਿਸ ਵਿੱਚ ਬੱਚੇ ਪੂਰਾ ਪੂਰਾ ਆਨੰਦ ਮਾਣ ਰਹੇ ਹਨ।
ਬਾਂਹ ਫੜ ਪਵੇ ਨਚਾਉਣਾ ਨਾਲ ਹੀ ਚਾਚੀ ਚਾਚੇ ਨੂੰ, ਫੱਟਿਆਂ ਉੱਤੇ ਨੱਚਣਾ ਆਏ ਨਾ ਬੀਬੀ ਪਾਪੇ ਨੂੰ। ਬਾਂਹ ਫੜ ਪਵੇ ਨਚਾਉਣਾ ਨਾਲ ਹੀ ਚਾਚੀ ਚਾਚੇ ਨੂੰ। ਸਿੱਠਣੀਆਂ ਨਹੀਂ ਮਜ਼ਾਕ ਮੇਲਣਾ ਹੱਸਦੀਆਂ ਕਿੱਥੇ ਆਓ, ਸਿੱਠਣੀਆਂ ਨਹੀਂ ਮਜ਼ਾਕ ਮੇਲਣਾ ਹੱਸਦੀਆਂ ਕਿੱਥੇ ਆ। ਆ ਗਿਆ ਡੀਜੇ ਵਾਲਾ ਜ਼ਮਾਨਾ, ਬੀਨਾਂ ਵੱਜਦੀਆਂ ਕਿੱਥੇ ਆ। ਹਾਈ ਫਾਈ ਡੀਜੇ ਵਾਲਾ ਜ਼ਮਾਨਾ, ਬੀਨਾਂ ਵੱਜਦੀਆਂ ਕਿੱਥੇ ਆ।
ਦੋਸਤੋ, ਅਸੀਂ ਉਮੀਦ ਕਰ ਸਕਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਆਉਣ ਵਾਲੇ ਸਾਲ ਵਿੱਚ ਵੀ ਇਹ ਸ਼ੋਅ ਜ਼ਰੂਰ ਹੋਵੇਗਾ। ਦਰਸ਼ਕ ਅਗਰ ਚਾਹਣ ਤਾਂ ਇਸ ਸ਼ੋਅ ਦੀਆਂ ਤਰੀਕਾਂ ਕਨਫਰਮ ਕਰਨ ਤੋਂ ਬਾਅਦ ਇਸ ਖੂਬਸੂਰਤ ਸ਼ੋਅ ਨੂੰ ਦੇਖਣ ਦਾ ਆਪਣਾ ਵਿਜ਼ਿਟ ਪਲਾਨ ਵੀ ਬਣਾ ਸਕਦੇ ਹਨ। ਕਿਉਂਕਿ ਇਹ ਸ਼ੋਅ ਲਗਾਤਾਰ 3 ਦਿਨ ਦਾ ਸੀ, ਫਿਰ ਵੀ ਮੈਂ ਕੋਸ਼ਿਸ਼ ਕੀਤੀ ਹੈ ਆਪਣੇ ਦਰਸ਼ਕਾਂ ਨੂੰ ਮੁੱਖ ਮੁੱਖ ਜਾਣਕਾਰੀ ਜ਼ਰੂਰ ਦਿੱਤੀ ਜਾਵੇ। ਮੈਨੂੰ ਪੂਰੀ ਉਮੀਦ ਹੈ ਕਿ ਆਪ ਸਭ ਨੂੰ ਮੇਰੀ ਇਹ ਵੀਡੀਓ ਕਿਸੇ ਹੱਦ ਤੱਕ ਜ਼ਰੂਰ ਚੰਗੀ ਲੱਗੇਗੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you.